ਹਾਂਜੀ Sangrur ਵਾਲਿਓ, ਕੀ ਹਾਲ ਆ ਜੀ? ਅੱਜ ਬਸੰਤ ਦਾ ਦਿਨ, ਪਰ ਜਿਹੜਾ ਕਿ ਰੱਬ ਵੱਲੋਂ ਮੀਂਹ ਪਾਇਆ ਜਾ ਰਿਹਾ। ਪੰਜਾਬ 'ਚ ਕਈ ਥਾਵਾਂ 'ਤੇ ਮੀਂਹ ਪੈ ਰਿਹਾ, ਜਿਸ ਕਰਕੇ ਬਸੰਤ ਮਨਾਉਣ ਵਾਲੇ ਵੀਰਾਂ ਦੀ ਬਸੰਤ ਦਾ ਜਿਹੜਾ ਕਿ ਮਜ਼ਾ ਕਿਰਕਰਾ ਹੋ ਗਿਆ। ਤੇ ਦੇਖੋ ਬੱਦਲ ਹੀ ਬੱਦਲ ਜਿਹੜੇ ਚਾਰ ਚੁਫੇਰੇ ਹੋਏ ਪਏ ਆਗੇ। ਮੈਂ ਵੀ ਕਦੇ ਬਹੁਤ ਬਸੰਤ ਮਨਾਈ ਸੀ, ਪਰ ਸਮੇਂ ਸਮੇਂ ਦੇ ਨਾਲ ਹੈ ਨਾ ਇਨਸਾਨ ਬਦਲ ਜਾਂਦਾ, ਲਾਈਫ ਸਟਾਈਲ ਇਨਸਾਨ ਦਾ ਬਦਲ ਜਾਂਦਾ ਹੈਗਾ। ਸੋ ਮੈਂ ਵੈਸੇ ਇਸ ਵਾਰ ਮੈਂ ਬਸੰਤ ਮਨਾਉਣੀ ਵੀ ਨਹੀਂ ਸੀਗੀ, ਊਈਂ ਘਰੇ ਰਹਿਣਾ ਸੀ। ਤੇ ਖੈਰ ਕੋਈ ਗੱਲ ਨਹੀਂ, ਮੈਂ ਕਿਹਾ ਚਲੋ ਅੱਜ ਤਾਂ ਕਣੀਆਂ ਹੀ ਕਣੀਆਂ ਪੈ ਰਹੀਆਂ ਨੇਗੀਆਂ। ਤੇ ਇਹ ਜਿਹੜਾ ਮੀਂਹ ਆ, ਇਹ ਪੂਰਾ ਦਿਨ ਹੀ ਐਵੇਂ ਪੈਂਦਾ ਰਹੂਗਾ ਬਈ। ਇੱਕ ਚੀਜ਼ ਦਿਖਾਉਣਾ ਤੁਹਾਨੂੰ ਮੈਂ, ਦੇਖੋ ਸ਼ਾਇਦ ਤੁਹਾਨੂੰ ਦਿਖ ਜੇ, ਉਹ ਦੇ ਕਿਸੇ ਨੇ ਮੀਂਹ ਪੈਂਦੇ 'ਚ ਹੀ ਪਤੰਗ ਵਧਾ ਰਿਹਾ ਕੋਈ ਬਾਈ। ਇਹ ਨੇ ਜਵਾਕਾਂ ਦੀਆਂ ਮੌਜਾਂ। ਉਹ ਉਧਰ ਵੀ ਦੂਰ ਤੱਕ ਜਿਹੜੇ ਕਿ ਕਈ ਪਤੰਗ ਵਧੀ ਜਾਂਦੇ ਨੇਗੇ। ਮੀਂਹ ਵੀ ਪੈ ਰਿਹਾ, ਬੱਦਲ ਤੁਸੀਂ ਦੇਖੋ ਚਾਰ ਚੁਫੇਰੇ। ਬਈ ਫਿਰ Sangrur ਵਾਲਿਓ ਇਹ ਦੱਸ ਦਿਓ, ਅੱਜ ਤਾਂ ਚਲੋ ਮੀਂਹ ਪੈ ਰਿਹਾ Sangrur ਦੇ ਵਿੱਚ, ਤੇ ਜਿਸ ਕਰਕੇ ਜਿਹੜਾ ਕਿ ਬਸੰਤ ਨਹੀਂ ਮਨਾਈ ਨਹੀਂ ਜਾਣੀ, ਤਾਂ ਮੀਂਹ ਕਰਕੇ ਅੱਜ ਬਸੰਤ ਮਨਾਉਣੀ ਔਖੀ ਆ। ਤਾਂ ਫਿਰ ਕੱਲ੍ਹ ਦਾ ਕੀ ਪਲਾਨ ਆ ਬਈ, ਕਿ ਕੱਲ੍ਹ ਨੂੰ ਬਸੰਤ ਮਨਾਉਣੀ ਆ ਫਿਰ ਜੇ ਮੌਸਮ ਸਾਫ਼ ਹੋਇਆ? ਪਹਿਲਾਂ ਮੇਰਾ ਸਲਾਹ ਸੀ ਅੱਜ ਮੇਰੀ ਕਿ ਰਾਈਡ 'ਤੇ ਚੱਲਾਂਗੇ, ਪਰ ਘਰਦਿਆਂ ਨੇ ਬਾਈਕ ਜਿਹੜੀ ਕਿ ਚੱਕਣ ਨਹੀਂ ਦਿੱਤੀ, ਮੈਨੂੰ ਅੰਦਰ ਹੀ ਰੱਖਿਆ ਬਈ ਅੱਜ ਤਾਂ, ਨਹੀਂ ਤਾਂ ਮੈਂ ਮੂੰਹ ਨੇਰੇ ਹੀ ਘਰੋਂ ਬਾਹਰ ਨਿਕਲ ਜਾਂਦਾ ਹੁੰਦਾ ਗਾ ਰਾਈਡ 'ਤੇ। ਤੇ ਅੱਜ ਫਿਰ ਮੈਂ ਕਿਹਾ ਚਲੋ ਖੈਰ ਘਰੇ ਸਹੀ। ਉਹ ਦੇ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਤੇ ਮੈਂ ਵੀਡੀਓ ਬਣਾ ਰਿਹਾ ਉਧਰ, ਉਹ ਦੇ ਦੇਖੋ ਘਰੇ ਕੋਈ ਮੇਰੀ ਵੀਡੀਓ ਬਣਾ ਰਿਹਾ ਬਾਈ। ਹੋਰ ਜੀ ਕਿਵੇਂ ਹੋ? ਬਸੰਤ ਦਾ ਕੰਮ ਖਰਾਬ ਹੋ ਗਿਆ ਅੱਜ। ਹੋਰ ਦੇਖੋ ਸਾਰੇ ਜਿਹੜੇ ਕਿ ਨਹੀਂ ਤਾਂ ਜਵਾਕ ਇਸ ਸਮੇਂ ਅੱਜ ਦੇ ਟਾਈਮ 'ਚ ਕੋਠਿਆਂ 'ਤੇ ਨਜ਼ਰ ਆਉਂਦੇ ਸਾਰੇ। ਵਿਚਾਰਿਆਂ ਨੇ ਪਤੰਗ ਪਤੰਗ ਵੀ ਸਭ ਬਹੁਤ ਕੁਛ ਲਿਆ ਰੱਖਿਆ ਸਮਾਨ, ਡੋਰਾਂ ਡੂਰਾਂ, ਡੀਜੇ ਡੂਜੇ ਸਾਰਾ ਕੁਛ, ਪਰ ਮੀਂਹ ਦਾ ਕਰਕੇ ਕੰਮ ਖਰਾਬ ਹੋ ਗਿਆ ਬਈ। ਚਲੋ ਖੈਰ, ਕੋਈ ਗੱਲ ਨਹੀਂ, ਹੌਸਲਾ ਨਹੀਂ ਹਾਰਨਾ ਬਾਈ। ਜੇ ਅੱਜ ਰੱਬ ਨੇ ਮੀਂਹ ਪਾ ਦਿੱਤਾ ਤਾਂ ਕੱਲ੍ਹ ਨੂੰ ਸਹੀ, ਫਿਰ ਕੱਲ੍ਹ ਨੂੰ ਬਸੰਤ ਮਨਾ ਲਾਂਗੇ। ਤੇ ਕਈ ਤਾਂ ਮੇਰੇ ਵੀਰ ਨਹੀਂ ਟਿਕਣੇ ਦੇਖੀਂ, ਜਦੋਂ ਮੌਸਮ ਮਾੜਾ ਮੋਟਾ ਸਾਫ਼ ਲੱਗਦਾ, ਦੋ ਚਾਰ ਕਣੀਆਂ ਹਟਦੀਆਂ ਨੇ ਪੈਣੋਂ, ਉਹਦੀ ਨਾਲ ਦੀ ਨਾਲ ਪਤੰਗ ਛੱਤ ਤੇ, ਜਦੋਂ ਮੀਂਹ ਪੈਂਦਾ ਪਤੰਗ ਥੱਲੇ। ਠੀਕ ਹੈ ਜੀ, ਹੋਰ ਵੀ ਆਪਾਂ ਛੇਤੀ ਚੱਲਾਂਗੇ ਬਾਜ਼ਾਰ ਵੱਲ, ਟਾਈਮ ਲੱਗਿਆ ਤਾਂ, ਜੇ ਮੀਂਹ ਹਟਿਆ, ਜੇ ਬਾਕੀ ਜੇ ਘਰਦਿਆਂ ਨੇ ਬਾਹਰ ਜਾਣ ਦਿੱਤੇ ਤਾਂ। ਚਲੋ ਜੀ, ਹੋਰ ਵੀਡੀਓ ਵਾਸਤੇ ਆਪਣੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।